ਇੱਧਰ ਚੱਕ
ਸਰ, ਇੱਧਰ ਦੇਖਿਓ ਮਾੜਾ ਜਿਹਾ।
ਜੱਕ ਲਾ ਲਾ। ਦੂਜਾ ਕਿੱਧਰ ਸੀਗਾ? ਆਪਾਂ ਲਾ ਦੇ ਨਾਲ ਨਾ ਜੋੜ ਨਾਲ ਚੱਕਾ ਜਾਂ ਫਿਰ ਕੀ ਕਹਿੰਦੇ ਨਿੱਕਾ ਹੈਗਾ ਇਹਨਾਂ ਦਾ।
ਡੀਐਸਪੀ ਸਿੰਘ ਤੇ ਉਹਨਾਂ ਦੇ ਨਾਲ ਐਸਐਚਓ।
ਨਿਊਜ਼ ਵੀਡੀਓ ਬਣਾਉਣੀ ਸੀ, ਉਸ ਨੂੰ ਅੱਜ ਘਰ ਵੀ ਆਵੇ, ਇਹ ਵੀ ਆਵੇ, ਪੰਜਾਬ ਪੁਲਿਸ ਵੱਲੋਂ ਸੀਲ ਕੀਤਾ ਗਿਆ ਵਾ।
ਬਣਾ ਲਈ ਸਰ। ਬਣਾ ਬਣਾ ਲਈ, ਬਣਾ ਲਈ।
ਇਸ ਟਾਈਮ ਅਸੀਂ ਮੌਜੂਦ ਆ, ਆਓ ਕਰਦੇ।
ਵਰਲਡ ਪੰਜਾਬੀ ਟੀਵੀ ਤੇ ਮੈਂ ਸਤੀਸ਼ ਤੁਹਾਡਾ ਸਵਾਗਤ ਕਰਦਾ। ਇਸ ਟਾਈਮ ਖੜੇ ਹਾਂ ਹਲਕਾ ਜੀਰਾ ਦੇ ਪਿੰਡ ਫੇਰੋਕੇ ਵਿਖੇ, ਜਿੱਥੇ ਪੰਜਾਬ ਪੁਲਿਸ ਵੱਲੋਂ ਦਬਿਸ਼ ਦਿੱਤੀ ਗਈ ਹੈ ਦਬਿਸ਼ ਦਿੱਤੀ ਗਈ ਹੈ ਇੱਕ ਨਸ਼ਾ ਤਸਕਰ।
ਜਿਹੜਾ
ਜੋ ਅਹ, ਸ਼੍ਰੀਮਤੀ ਸੌਮਿਆ ਮਿਸ਼ਰਾ ਜੀ ਆਈਪੀਐਸ ਐਸਐਸਪੀ ਫਿਰੋਜ਼ਪੁਰ ਸਾਹਿਬ ਦੇ ਨਿਰਦੇਸ਼ਾਂ ਤਹਿਤ ਸ਼੍ਰੀ ਰਣਧੀਰ ਕੁਮਾਰ ਆਈਪੀਐਸ ਜੋ ਐਸਪੀ ਇਨਵੈਸਟੀਗੇਸ਼ਨ ਫਿਰੋਜ਼ਪੁਰ ਨੇ, ਉਹਨਾਂ ਦੀ ਯੋਗ ਅਗਵਾਈ ਤਹਿਤ ਜ਼ਿਲ੍ਹਾ ਫਿਰੋਜ਼ਪੁਰ ਵੱਲੋਂ ਜੋ ਨਸ਼ੇ ਦਾ ਕਾਰੋਬਾਰ ਕਰਦੇ ਆ, ਉਹਨਾਂ ਦੇ ਖਿਲਾਫ ਉਹਨਾਂ ਦੀ ਗਤੀਵਿਧੀ ਨੂੰ ਠੱਲ੍ਹ ਪਾਉਣ ਲਈ ਲਗਾਤਾਰ ਜਿਹੜੀ ਮੁਹਿੰਮ ਜਾਰੀ ਹੈ, ਜਿਨ੍ਹਾਂ ਦੇ ਖਿਲਾਫ ਜਿਹੜੇ ਆ ਜ਼ਿਲ੍ਹਾ ਫਿਰੋਜ਼ਪੁਰ ਵੱਲੋਂ ਮੁਕੱਦ ਨਸ਼ਿਆਂ ਦੇ ਮੁਕੱਦਮੇ ਦਰਜ ਕਰਨ ਤੋਂ ਇਲਾਵਾ ਜੋ ਵੀ ਉਹਨਾਂ ਨੇ ਨਸ਼ਿਆਂ ਦੇ ਕਾਰੋਬਾਰ ਤੋਂ ਜਾਇਦਾਦਾਂ ਬਣਵਾਈਆਂ, ਜ਼ਿਲ੍ਹਾ ਫਿਰੋਜ਼ਪੁਰ ਵੱਲੋਂ ਉਹਨਾਂ ਜਾਇਦਾਦਾਂ ਦੀ ਗੈਰ ਕਾਨੂੰਨੀ ਤਰੀਕੇ ਨਾਲ ਬਣਾਈਆਂ ਜਾਇਦਾਦਾਂ ਦੀ ਪਛਾਣ ਕਰਕੇ ਉਹਨਾਂ ਦੇ ਕੇਸ ਜਿਹੜੇ ਉਹਨਾਂ ਜਾਇਦਾਦ ਜ਼ਬਤ ਕਰਾਉਣ ਲਈ ਕੰਪੀਟੈਂਟ ਅਥਾਰਟੀ ਨਵੀਂ ਦਿੱਲੀ ਪਾਸ ਭੇਜੇ ਜਾ ਰਹੇ ਆ। ਇਸੇ ਕੜੀ ਤਹਿਤ ਜੀਰਾ ਸਬ ਡਿਵੀਜ਼ਨ ਦੀ ਪੁਲਿਸ ਵੱਲੋਂ ਹੁਣ ਤੱਕ ਚੌਦਾਂ ਕੇਸ ਜੋ ਨਸ਼ੇ ਦੇ ਕਾਰੋਬਾਰ ਕਰਨ ਵਾਲਿਆਂ ਦੇ ਖਿਲਾਫ ਜਿਹੜੇ ਸੀ ਪ੍ਰਾਪਰਟੀ ਅਟੈਚ ਕਰਾਉਣ ਲਈ ਦਿੱਲੀ ਭੇਜੇ ਗਏ ਸੀ। ਕਰੀਬ ਚਾਰ ਕਰੋੜ ਤੋਂ ਵੱਧ ਪ੍ਰਾਪਰਟੀ ਜੀਰਾ ਸਬ ਡਿਵੀਜ਼ਨ ਵੱਲੋਂ ਹੁਣ ਤੱਕ ਅਹ, ਜਿਹੜੀ ਇਹਨਾਂ ਦੇ ਅਟੈਚ ਕਰਾਈ ਜਾ ਚੁੱਕੀ ਹੈ। ਇਸੇ ਕੜੀ ਤਹਿਤ ਜਿਹੜਾ ਇਹ ਘਰ ਆ, ਇਹ ਦਵਿੰਦਰ ਸਿੰਘ ਹੈ ਬਾਹਮਣ, ਇਹ ਸਨ ਆਫ ਹੈ ਜਸਵਿੰਦਰ ਸਿੰਘ। ਇਸ ਦੇ ਉੱਤੇ ਪੰਜ ਮੁਕੱਦਮੇ ਐਨਡੀਪੀਐਸ ਦੇ ਪਹਿਲਾਂ ਹੀ ਦਰਜ ਆ ਤੇ ਦੋ ਹਜ਼ਾਰ ਬਾਈ ਵਿੱਚ ਇੱਕ ਸੌ ਤਿਰਾਸੀ ਨੰਬਰ ਮੁਕੱਦਮਾ ਥਾਣਾ ਸਦਰ ਜੀਰਾ ਪੰਜ ਸੌ ਗ੍ਰਾਮ ਹੈਰੋਇਨ ਦੀ ਬਰਾਮਦਗੀ ਤੋਂ ਬਾਅਦ ਇਸ ਦੇ ਖਿਲਾਫ ਦਰਜ ਹੋਇਆ ਸੀ। ਔਰ ਦੌਰਾਨੇ ਤਫਤੀਸ਼ ਅਸੀਂ ਇਹ ਪਾਇਆ ਜੋ ਇਸਨੇ ਇਹ ਘਰ ਬਣਾਇਆ ਹੋਇਆ, ਇਹਦੇ ਕੋਲੇ ਹੋਰ ਕੋਈ ਸੋਰਸ ਨਹੀਂਗਾ। ਇਸਨੇ ਜੋ ਨਸ਼ਿਆਂ ਦੇ ਕਾਰੋਬਾਰ ਤੋਂ ਕਮਾਈ ਕਰਕੇ ਗੈਰ ਕਾਨੂੰਨੀ ਤਰੀਕੇ ਨਾਲ ਇਹ ਆਪਣੀ ਜਾਇਦਾਦ ਬਣਾਈ ਹੈ। ਜੋ ਇਸ ਦਾ ਅਸੀਂ ਕੇਸ, ਜਿਹਦੀ ਇਹ ਘਰ ਦੀ ਕੀਮਤ ਕਰੀਬ ਪੈਂਤੀ ਲੱਖ ਪੈਂਤੀ ਹਜ਼ਾਰ ਆ, ਇਹ ਕੁਰਕ ਕਰਾਉਣ ਲਈ ਅਸੀਂ ਕੇਸ ਬਣਾ ਕੇ ਨਵੀਂ ਦਿੱਲੀ ਕੰਪੀਟੈਂਟ ਅਥਾਰਟੀ ਪਾਸ ਭੇਜਿਆ ਗਿਆ ਸੀ, ਜਿਨ੍ਹਾਂ ਨੇ ਸਾਡੀ ਰਿਪੋਰਟ ਨਾਲ ਸਹਿਮਤ ਹੁੰਦਿਆਂ ਹੋਇਆਂ ਇਸ ਜਿਹੜਾ ਘਰ ਨੂੰ ਉਹਨਾਂ ਨੇ ਫਰੀਜ਼ ਕਰ ਦਿੱਤਾ। ਹੁਣ ਇਹ ਫਰੀਜ਼ ਹੋਣ ਤੋਂ ਬਾਅਦ ਇਸ ਦਾ ਜਿਹੜਾ ਇੰਦਰਾਜ ਆ ਮਾਲ ਮਹਿ- ਮਹਿਕਮੇ ਦੇ ਰਿਕਾਰਡ ਵਿੱਚ ਦਰਜ ਹੋਊਗਾ। ਇਹ ਪ੍ਰਾਪਰਟੀ ਹੁਣ ਨਾ ਕਿਤੇ ਟ੍ਰਾਂਸਫਰ ਹੋ ਸਕਦੀ, ਨਾ ਕਿਤੇ ਵੇਚੀ ਜਾ ਸਕਦੀ ਕਿਸੇ ਨੂੰ।
ਉਹਨਾਂ ਜਗ੍ਹਾ ਰਹਿਣ।